ਹੈਲੋ ਗਾਇਜ਼, ਨਮਸਤੇ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਵਾਂਗੇ ਹਰੀ ਮੂੰਗੀ ਦਾ ਹਲਵਾ। ਵੀ ਬਣਾਉਣਾ ਸਿਖਾਵਾਂਗੇ ਕਿ ਹਲਵਾ ਕਿਹੋ ਕਿਵੇਂ ਬਣਦਾ ਹੈ। ਚਲੋ ਬਣਾਉਂਦੇ ਹਾਂ। ਸਭ ਤੋਂ ਪਹਿਲਾਂ ਅਸੀਂ ਹਰੀ ਮੂੰਗੀ ਨੂੰ ਚੰਗੀ ਤਰ੍ਹਾਂ ਧੋ ਲਿਆ ਸੀਗਾ ਦੋ ਤਿੰਨ ਪਾਣੀਆਂ ਚੋਂ, ਤੇ ਜੇ ਤੁਸੀਂ ਯੂਜ਼ ਕਰਨੀ ਹੈ ਤਾਂ ਤੁਸੀਂ ਚਾਹੋ ਤਾਂ ਇਹਨੂੰ ਪੂਰੀ ਰਾਤ ਭਿਗੋ ਕੇ ਵੀ ਸਕ ਭਿਗੋ ਕੇ ਵੀ ਰੱਖ ਸਕਦੇ ਹੋ ਜਾਂ ਫਿਰ ਚਾਰ ਪੰਜ ਘੰਟੇ ਭਿਗੋ ਸਕਦੇ ਹੋ। ਪਰ ਮੈਂ ਇੰਸਟੈਂਟ ਬਣਾਉਣਾ ਆ ਤਾਂ ਮੈਨੂੰ ਮੈਂ ਹੁਣੇ ਧੋ ਕੇ ਇਸ ਨੂੰ ਹੁਣ ਥੋੜ੍ਹਾ ਜਿਹਾ ਰੋਸਟ ਕਰ ਲੂੰਗੀ ਤੇ ਉਹ ਤੋਂ ਬਾਅਦ ਵਿੱਚ ਇਹਦਾ ਪਾਊਡਰ ਬਣਾ ਲੂੰਗੀ। ਗੈਸ ਦੀ ਫਲੇਮ ਨੂੰ ਔਨ ਕਰਕੇ ਆਪਾਂ ਹਰੀ ਮੂੰਗੀ ਜਿਹੜੇ ਜਿਹੜਾ ਬਰਤਨ ਨੂੰ ਚੜਾ ਦੇਵਾਂਗੇ ਤੇ ਫਲੇਮ ਨੂੰ ਆਪਾਂ ਘੱਟ ਕਰ ਦੇਣਾ ਤੇ ਆਪਾਂ ਇਹਨੂੰ ਹਲਕਾ ਹਲਕਾ ਇਸੇ ਬਰਤਨ ਵਿੱਚ ਰੋਸਟ ਕਰ ਲਵਾਂਗੇ, ਭੁੰਨ ਲਵਾਂਗੇ ਥੋੜਾ ਥੋੜਾ। ਇਹਨੂੰ ਵਿੱਚ ਵਿੱਚ ਚਲਾਉਂਦੇ ਰਹਿਣਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ ਤੇ ਹੁਣ ਆਪਾਂ ਇਹਨੂੰ ਗੈਸ ਨੂੰ ਬੰਦ ਕਰ ਦੇਣਾ ਤੇ ਇਹਨੂੰ ਪੀਸ ਲੈਣਾ। ਆਪਾਂ ਹਰੀ ਮੂੰਗੀ ਨੂੰ ਪੀਸ ਲਿਆ, ਆਪਾਂ ਥੋੜਾ ਦਰਦਰਾ ਮਤਲਬ ਮੋਟਾ ਮੋਟਾ ਰੱਖਿਆ ਆ। ਤੁਸੀਂ ਚਾਹੋ ਤਾਂ ਬਰੀਕ ਪੇਸਟ ਵੀ ਬਣਾ ਸਕਦੇ ਆ। ਤੇ ਦੂਜੀ ਇਹ ਦੂਜੀ ਵਾਰ ਦਾ ਪੇਸਟ ਤੇ ਪਹਿਲਾਂ ਆਪਾਂ ਜਿਹੜਾ ਬਣਾ ਪੀਸਿਆ ਹੋਇਆ ਸੀਗਾ ਉਹ ਕੱਢ ਲਿਆ ਇੱਕ ਬਰਤਨ ਵਿੱਚ ਤੇ ਇਹਨੂੰ ਵੀ ਉਸੇ ਵਿੱਚ ਪਾ ਲਵਾਂਗੇ। ਮੂੰਗੀ ਦਾ ਹਲਵਾ ਬਣਾਉਣ ਦੇ ਲਈ ਆਪਾਂ ਹਰੀ ਮੂੰਗੀ ਨੂੰ ਪੀਸ ਲਿਆ ਤੇ ਆਪਾਂ ਬਰੀਕ ਪੇਸਟ ਨਹੀਂ ਬਣਾਇਆ, ਪਾਊਡਰ ਨਹੀਂ ਕੀਤਾ, ਇਹਨੂੰ ਪੂਰਾ ਮੋਟਾ ਮੋਟਾ ਪੀਸਿਆ ਹੋਇਆ ਹੈ। ਤੇ ਆਪਾਂ ਲਈ ਹੈ ਚਾਰ ਚਮਚ ਸੂਜੀ ਤੇ ਇੱਕ ਕਟੋਰੀ ਖੰਡ। ਪੂਰੀ ਤਰ੍ਹਾਂ ਭਰੇ ਅਸੀਂ ਭਰ ਕੇ ਨਹੀਂ ਲਈ ਕਟੋ ਕਟੋਰੀ ਖੰਡ ਦੀ। ਤੁਸੀਂ ਆਪਣੇ ਸਵਾਦ ਅਨੁਸਾਰ ਜਿੰਨੀ ਵੀ ਤੁਸੀਂ ਪਸੰਦ ਕਰਦੇ ਹੋ ਉਨੀ ਖੰਡ ਪਾ ਸਕਦੇ ਹੋ। ਦਾ ਕਿਸ਼ਮਿਸ਼ ਲਈ ਆ, ਠੂਠੀ ਔਰ ਬਦਾਮ। ਗੈਸ ਦੀ ਫਲੇਮ ਔਨ ਕਰਕੇ ਅਸੀਂ ਬਰਤਨ ਨੂੰ ਰੱਖ ਲਵਾਂਗੇ ਤੇ ਇਹਨੂੰ ਦੋ ਕੁ ਮਿੰਟ ਲਈ ਗਰਮ ਹੋਣ ਦਿੰਦੇ ਹਾਂ। ਤੇ ਇਹਦੇ ਵਿੱਚ ਅਸੀਂ ਦੋ ਚਮਚ ਦੇਸੀ ਘਿਓ ਪਾਵਾਂਗੇ। ਦੋ ਚਮਚ ਘਿਓ ਲੈ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਘਿਓ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਅਸੀਂ ਇਸ ਵਿੱਚ ਪਾਵਾਂਗੇ ਸੂਜੀ। ਸੂਜੀ ਨੂੰ ਪਾਉਣ ਤੋਂ ਬਾਅਦ ਅਸੀਂ ਹਿਲਾ ਲਿਆ ਸੀਗਾ ਇੱਕ ਵਾਰ ਤੇ ਹੁਣ ਅਸੀਂ ਵਿੱਚ ਅਸੀਂ ਐਡ ਕਰਾਂਗੇ ਹਰੀ ਮੂੰਗੀ ਦਾ ਪਾਊਡਰ। ਵਾਰੀ ਵਾਰੀ ਪਾ ਕੇ ਮਿਲਾਉਂਦੇ ਰਹਿਣਾ ਸਾਰਾ ਇੱਕਦਮ। ਆਪਾਂ ਹੁਣ ਸਾਰੀ ਹਰੀ ਮੂੰਗੀ ਪਾ ਲਈ ਹੈ ਤੇ ਆਪਾਂ ਇਹਨੂੰ ਹਿਲਾਉਂਦੇ ਰਹਿਣਾ। ਹਜੇ ਤੁਹਾਨੂੰ ਦੇਖਣ ਨੂੰ ਕਿ ਘੱਟ ਲੱਗ ਰਿਹਾ ਹੋਵੇਗਾ, ਪਰ ਜਿਵੇਂ ਜਿਵੇਂ ਸਾਡੀ ਹਰੀ ਮੂੰਗੀ ਭੁੰਨ ਹੋਈ ਜਾਵੇਗੀ ਤੇ ਕਿ ਛੱਡਣਾ ਸ਼ੁਰੂ ਕਰ ਦੇਵੇਗੀ। ਤੇ ਆਪਾਂ ਉਸ ਪੂਰੀ ਪ੍ਰੋਸੈਸ ਵਿੱਚ ਚਾਰ ਤੋਂ ਪੰਜ ਚਮਚ ਦੇਸੀ ਘਿਓ ਦਾ ਯੂਜ਼ ਕਰਾਂਗੇ ਤੇ ਆਪਾਂ ਸਾਰਾ ਇੱਕੋ ਟਾਈਮ ਇੱਕੋ ਦਮ ਨਹੀਂ ਪਾਣਾ, ਥੋੜ੍ਹਾ ਥੋੜ੍ਹਾ ਟਾਈਮ ਬਾਅਦ ਪਾਵਾਂਗੇ।
ਫਲੇਮ ਨੂੰ ਘੱਟ ਹੀ ਰੱਖਣਾ ਤਾਂ ਜੋ ਸਾਡੀ ਜਿਹੜੀ ਇਹ ਮੂੰਗੀ ਹੈ ਜਲ ਨਾ ਜਾਵੇ। ਇਸ ਨੂੰ ਆਪਾਂ ਦੋ ਦੋ ਮਿੰਟ ਬਾਅਦ ਚਲਾਉਂਦੇ ਰਹਿਣਾ ਹੈ ਤਾਂ ਜੋ ਇਹ ਮਿਸ਼ਰਣ ਥੱਲੇ ਨਾ ਲੱਗ ਜਾਵੇ, ਨਹੀਂ ਤਾਂ ਜਿਹੜਾ ਹਲਵਾ ਹੈ ਉਹ ਕੜਵਾ ਕੜਵਾ ਬਣੇਗਾ। ਤੁਸੀਂ ਚਾਹੋ ਤਾਂ ਹਰੀ ਮੂੰਗੀ ਦੇ ਲੱਡੂ ਵੀ ਬਣਾ ਸਕਦੇ ਹੋ। ਇਹ ਮੈਂ ਨੈਕਸਟ ਵੀਡੀਓ ਵਿੱਚ ਦੱਸੂੰਗੀ ਕਿ ਹਰੀ ਮੂੰਗੀ ਦੇ ਲੱਡੂ ਕਿਵੇਂ ਬਣਦੇ ਨੇ। ਦੇਖੋ, ਚਾਰ ਤੋਂ ਪੰਜ ਮਿੰਟ ਹੋ ਗਏ ਇਹਨੂੰ ਭੁੰਨਦੇ ਹੋਏ ਤੇ ਇਹਨੇ ਆਪਣਾ ਰੰਗ ਪੂਰੀ ਤਰ੍ਹਾਂ ਚੇਂਜ ਕਰ ਲਿਆ ਤੇ ਇਹਦੇ ਵਿੱਚ ਜੋ ਵੀ ਨਮੀ ਸੀਗੀ ਸਾਰਾ ਮੋਇਸਚਰ ਖਤਮ ਹੋ ਗਿਆ। ਤੇ ਹੁਣ ਇਹਦੇ ਵਿੱਚ ਅਸੀਂ ਦੋ ਚਮਚ ਹੋਰ ਘਿਓ ਪਾਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਕ ਵਾਰ ਫਿਰ ਤੋਂ ਮਿਕਸ ਕਰ ਦੇਵਾਂਗੇ। ਤੱਕ ਅਸੀਂ ਮੂੰਗੀ ਨੂੰ ਭੁੰਨਦੇ ਹਾਂ। ਤੁਸੀਂ ਇੱਕ ਬਰਤਨ ਵਿੱਚ ਪਾਣੀ ਲੈ ਕੇ ਤੇ ਉਹਦੇ ਵਿੱਚ ਖੰਡ ਪਾ ਕੇ ਚਾਸ਼ਣੀ ਵੀ ਤਿਆਰ ਕਰ ਸਕਦੇ ਹੋ, ਪਰ ਮੈਂ ਇਹ ਨਹੀਂ ਕਰਾਂਗੀ। ਤੁਸੀਂ ਕਰਨਾ ਚਾਹੋ ਤਾਂ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ। ਮੈਂ ਇਹਦੇ ਵਿੱਚ ਐਵੇਂ ਹੀ ਖੰਡ ਪਾ ਦੇਵਾਂਗੀ ਤੇ ਬਾਅਦ ਵਿੱਚ ਪਾਣੀ ਪਾ ਦੇਵਾਂਗੀ। ਹੁਣ ਹਰੀ ਮੂੰਗੀ ਚੰਗੀ ਤਰ੍ਹਾਂ ਭੁੰਨ ਹੋ ਗਈ ਹੈ ਹੋ ਗਈ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਤਿੰਨ ਕਟੋਰੀ ਪਾਣੀ। ਤੇ ਪਾਣੀ ਨੂੰ ਅਸੀਂ ਗਰਮ ਕਰ ਲਿਆ ਹੋਇਆ ਸੀਗਾ ਤੇ ਅਸੀਂ ਉਹੀ ਪਾ ਦੇਵਾਂਗੇ। ਚੰਗੀ ਤਰ੍ਹਾਂ ਇਹਨੂੰ ਹਿਲਾ ਲੈਣਾ ਹੈ। ਗੈਸ ਦੀ ਫਲੇਮ ਨੂੰ ਹਜੇ ਘੱਟ ਹੀ ਰੱਖਣਾ। ਜਦੋਂ ਹੀ ਪਾਣੀ ਪਾਣਾ ਤੇ ਆਪਾਂ ਇਹਦੇ ਦੋ ਕੁ ਮਿੰਟ ਬਾਅਦ ਹੀ ਖੰਡ ਪਾ ਦੇਵਾਂਗੇ। ਖੰਡ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਲੈਣੀ ਹੈ। ਪੰਜ ਤੋਂ ਦਸ ਮਿੰਟ ਆਪਾਂ ਹੁਣ ਇਹਨੂੰ ਰਿੱਝਣ ਦੇਵਾਂਗੇ ਤੇ ਵਿੱਚ ਵਿੱਚ ਹਿਲਾਉਂਦੇ ਰਵਾਂਗੇ। ਹਲਵੇ ਨੂੰ ਬਣਾਉਂਦੇ ਹੋਏ ਬੜੀ ਸਾਵਧਾਨੀ ਨਾਲ ਇਹਨੂੰ ਛੇੜਾ ਦੇਣਾ, ਹਿਲਾਉਣਾ ਤਾਂ ਕਿਉਂਕਿ ਇਹਦੇ ਵਿੱਚ ਬੁਲਬੁਲੇ ਨਿਕਲਦੇ ਨੇ ਤੇ ਛਿੱਟੇ ਪੈਣ ਦਾ ਡਰ ਰਹਿੰਦਾ ਹੈ। ਜੇ ਹਰੀ ਮੂੰਗੀ ਦੇ ਫਾਇਦਿਆਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਪ੍ਰੋਟੀਨ ਤੇ ਫਾਈਬਰ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ ਹੈ। ਇਸ ਲਈ ਇਸ ਲਈ ਇਸ ਵਿੱਚ ਫੈਟ ਤੇ ਕੈਲੋਰੀਜ਼ ਘੱਟ ਹੁੰਦੀਆਂ ਹਨ, ਮਤਲਬ ਕਿ ਤੁਹਾਨੂੰ ਹੈਲਦੀ ਰੱਖਣ ਵਿੱਚ ਬਹੁਤ ਹੈਲਪ ਕਰਦੀ ਆ। ਅਸੀਂ ਇਸ ਵਿੱਚ ਅੱਧੀ ਗਲਾਸੀ ਦੁੱਧ ਐਡ ਕੀਤਾ ਹੈ। ਤੁਸੀਂ ਚਾਹੋ ਤਾਂ ਪਾ ਸਕਦੇ, ਬਿਲਕੁਲ ਆਪਸ਼ਨਲ ਹੈ, ਤੁਹਾਡੇ ਤੇ ਡਿਪੈਂਡ ਹੈ ਕਿ ਤੁਸੀਂ ਪਾਣਾ ਚਾਹੁੰਦੇ ਹੋ ਜਾਂ ਨਹੀਂ। ਤੇ ਇਹਨੂੰ ਹਿਲਾ ਲੈਣਾ ਚੰਗੀ ਤਰ੍ਹਾਂ। ਦੁੱਧ ਪਾਉਣ ਦੇ ਬਾਅਦ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਤੇ ਉਸ ਤੋਂ ਬਾਅਦ ਕੁਛ ਅਜਿਹੋ ਜਿਹਾ ਨਜ਼ਰ ਆਉਂਦਾ। ਕਈ ਲੋਕ ਇਸ ਵਿੱਚ ਫੂਡ ਕਲਰ ਵੀ ਪਾਉਂਦੇ ਨੇ, ਤੁਸੀਂ ਵੀ ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਮੈਂ ਬਿਲਕੁਲ ਨਹੀਂ ਪਾਵਾਂਗੀ। ਤੇ ਹੁਣ ਅਸੀਂ ਇਸ ਵਿੱਚ ਸੁੱਕੇ ਮੇਵੇ ਵੀ ਐਡ ਕਰ ਲਵਾਂਗੇ ਜਿਹੜੇ ਆਪਾਂ ਕੱਟੇ ਹੋਏ ਸੀਗੇ।
ਬਦਾਮ, ਟੂਟੀ, ਕਿਸ਼ਮਿਸ਼, ਕਾਜੂ। ਤੁਸੀਂ ਚਾਹੋ ਤਾਂ ਇਲਾਇਚੀ ਪਾਊਡਰ ਵੀ ਪਾ ਸਕਦੇ ਸੀਗੇ, ਸਾਡੇ ਕੋਲ ਨਹੀਂ ਸੀਗਾ ਇਸ ਲਈ ਅਸੀਂ ਨਹੀਂ ਪਾਇਆ। ਹੁਣ ਇਹ ਬਹੁਤ ਵਧੀਆ ਤਰੀਕੇ ਨਾਲ ਪੱਕ ਗਿਆ ਤੇ ਖਾਣ ਲਈ ਰੈਡੀ ਹੋ ਗਿਆ। ਤੇ ਜਦੋਂ ਵੀ ਹੁਣ ਅਸੀਂ ਇਹਦੀ ਫਲੇਮ ਕਰ ਦੇਵਾਂਗੇ ਬੰਦ, ਤੇ ਜਦੋਂ ਲਾਸਟ ਵਿੱਚ ਜਦੋਂ ਬਣ ਜਾਏਗਾ ਉਸ ਤੋਂ ਪੰਜ ਮਿੰਟ ਪਹਿਲਾਂ ਤੁਸੀਂ ਜਿਹੜਾ ਇੱਕ ਚਮਚ ਘਿਓ ਆ ਉਦੋਂ ਪਾ ਕੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਿਓ ਦੋ ਮਿੰਟ ਲਈ, ਫਿਰ ਖਾਣ ਲਈ ਰੈਡੀ ਹੋ ਜਾਏਗਾ। ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗੀ ਤੇ ਜ਼ਰੂਰ ਟਰਾਈ ਕਰਿਓ ਇਹ ਵਾਲੀ ਰੈਸਿਪੀ।